ਸਤਿ ਸ਼੍ਰੀ ਅਕਾਲ ਜੀ, Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਰ ਦਿਓ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਹੈਂਡ ਵਰਕ ਦੇ, ਤੇ ਆਪਾਂ ਜਿਹੜੇ ਕੁਝ ਸਟਿਚ ਕੀਤੇ ਹੋਏ ਨੇ ਆਂਟੀ ਜੀ ਦੇ ਸੂਟ ਆਪਾਂ ਕੈਨੇਡਾ ਭੇਜਣੇ ਸੀਗੇ, ਤੇ ਕੁਝ ਆਪਾਂ ਅਨਸਟਿਚ ਤੁਹਾਨੂੰ ਸੂਟ ਦਿਖਾਵਾਂਗੇ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਆਰਡਰ ਕਰ ਸਕਦੇ ਹੋ। ਤੇ ਇਹ ਜਿਹੜੇ ਸੂਟ ਨੇ ਤੁਸੀਂ ਕਿਸੇ ਵੀ ਸਟੱਫ ਦੇ ਉੱਪਰ ਬਣਵਾ ਸਕਦੇ ਹੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਅਨਸਟਿਚ ਜਿਹੜੇ ਸੂਟ ਦਿਖਾ ਦਿੰਨੇ ਆ। ਫਸਟ ਸੂਟ ਹੈਗਾ ਜੀ ਵਾਈਨ ਕਲਰ ਦਾ। ਵਾਈਨ ਕਲਰ ਦਾ ਸੂਟ ਹੈਗਾ, ਆਲ ਓਵਰ ਸਾਟਨ ਔਰਗੈਂਜ਼ਾ ਦਾ ਇਹਦਾ ਫੈਬਰਿਕ ਹੈ। ਤੁਸੀਂ ਫੈਬਰਿਕ ਸੇਮ ਵੀ ਰੱਖ ਸਕਦੇ ਹੋ ਤੇ ਕਿਸੇ ਹੋਰ ਫੈਬਰਿਕ ਤੇ ਵੀ ਕਰਵਾ ਸਕਦੇ ਹੋ, ਕਲਰ ਵੀ ਸੇਮ ਐਂਡ ਚੇਂਜ ਕਰਵਾ ਸਕਦੇ ਹੋ। ਬਹੁਤ ਸੋਹਣਾ ਇਹਦਾ ਦੇਖੋ ਘੇਰੇ ਦਾ ਕੰਮ ਹੈਗਾ ਜੀ। ਕੰਮ ਦੀ ਤੁਸੀਂ ਸਫਾਈ ਚੈੱਕ ਕਰ ਲਓ, ਬਹੁਤ ਸੋਹਣਾ ਬਣਿਆ ਹੋਇਆ ਹੈ ਤੇ ਕਿਤੇ ਵੀ ਤੁਹਾਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਆਪਾਂ ਦਵਾਂਗੇ। ਤੁਸੀਂ ਹੱਥ ਬੰਨ੍ਹ ਕੇ ਬਸ ਰਿਕੁਐਸਟ ਹੈ ਜੀ, ਤੁਸੀਂ ਸਾਨੂੰ ਆਰਡਰ ਜ਼ਰੂਰ ਦਿਓ। ਸਾਨੂੰ ਵੀ ਕੰਮ ਦੀ ਲੋੜ ਹੈ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਠੀਕ ਹੈ ਜੀ। ਤੁਸੀਂ ਜਲਦੀ ਜਲਦੀ ਸਾਡੇ ਤੋਂ ਸੂਟ ਰੈਡੀ ਕਰਵਾਇਓ, ਜਲਦੀ ਜਲਦੀ ਸੂਟ ਦੀ ਬੁਕਿੰਗ ਦੇ ਦਿਓ। ਮੇਰੇ ਪਿਆਰੇ ਇੱਧਰ। ਬਾਕੀ ਤੁਸੀਂ ਇਹਦਾ ਨੈਕ ਨੈਕ ਦਾ ਕੰਮ ਚੈੱਕ ਕਰ ਲਓ, ਬਹੁਤ ਸੋਹਣਾ ਇਹਦਾ ਨੈਕ ਦਾ ਕੰਮ ਹੈ। ਇਹ ਫੁੱਲ ਹੈਂਡ ਵਰਕ ਦਾ ਸੂਟ ਹੈ, ਜਿਹਦੇ 'ਚ ਕਿਤੇ ਵੀ ਮਸ਼ੀਨ ਦਾ ਟੱਚ ਨਹੀਂ ਹੈਗਾ। ਵਿੱਚ ਇਹਦੇ ਬੂਟੀਆਂ ਰਹਿਣਗੀਆਂ। ਸਾਟਨ ਔਰਗੈਂਜ਼ਾ ਦਾ ਫੈਬਰਿਕ ਹੈ, ਬਹੁਤ ਸੋਹਣਾ ਤੇ ਪਾਰਟੀ ਵੇਅਰ ਸੂਟ ਜਿਹੜਾ ਆਪਾਂ ਰੈਡੀ ਕੀਤਾ। ਸੌਫਟ ਫੈਬਰਿਕ ਹੈ, ਚੁੱਭਣ ਵਾਲਾ ਨਹੀਂ ਹੈਗਾ ਜੀ। ਇਹ ਆਪਣਾ ਸੂਟ ਅਨਸਟਿਚ ਜਾਏਗਾ। ਇਹ ਆਏਗਾ ਜੀ ਇਹਦਾ ਬਾਜੂ ਦਾ ਕੰਮ, ਬਹੁਤ ਸੋਹਣਾ। ਤੇ ਇਹਦੀ ਲੈਂਥ ਜਿੰਨੀ ਆਪਣੀ ਵੀਹ ਇੰਚ ਇੱਕੀ ਇੰਚ ਜਿੰਨੀ ਲੈਂਥ ਹੁੰਦੀ ਹੈ ਬਾਂਹ ਦੀ, ਫੁੱਲ ਉੱਪਰ ਕੰਮ ਜਾਏਗਾ ਜੀ, ਠੀਕ ਹੈ। ਕਲੀਆਂ ਉੱਪਰ ਨੂੰ ਜਾਣਗੀਆਂ। ਤੁਸੀਂ ਕਿਸੇ ਹੋਰ ਕਲਰ ਤੇ ਵੀ ਕਰਵਾ ਸਕਦੇ ਹੋ। ਫੈਬਰਿਕ ਇਹਦਾ ਹੈਗਾ ਜੀ ਸਾਟਨ ਔਰਗੈਂਜ਼ਾ। ਇਹਦੇ ਨਾਲ ਆਪਾਂ ਨੇ ਰੱਖਿਆ ਹੋਇਆ ਜੀ ਸ਼ਿਮਰ ਔਰਗੈਂਜ਼ਾ ਦਾ ਦੁਪੱਟਾ, ਵਿੱਚ ਬੂਟੀ ਰਹੇਗੀ। ਬਹੁਤ ਸੋਹਣਾ ਦੁਪੱਟਾ ਇਹ ਰੈਡੀ ਹੋਇਆ। ਨਾਲ ਇਹਦੇ ਆਪਾਂ ਨੇ ਲਗਾਈ ਹੈ ਜੀ ਗੋਲਡਨ ਕਲਰ ਦੀ ਲੈਸ। ਗੁੰਮ ਕਰਕੇ ਆਪਾਂ ਨੇ ਲੈਸ ਲਗਾਈ ਹੈ, ਲੈਸ ਵੀ ਆਪਾਂ ਵਧੀਆ ਕੁਆਲਿਟੀ ਦੀ ਲਗਾਈ ਹੈ। ਜੇ ਤੁਹਾਨੂੰ ਇਹ ਸੂਟ ਪਸੰਦ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਸਾਨੂੰ ਆਰਡਰ ਦੇ ਸਕਦੇ ਹੋ ਤੇ ਤੁਸੀਂ ਦੱਸ ਦਿਓ ਸੇਮ ਕਲਰ ਦੇ ਵਿੱਚ ਕਰਨਾ ਹੈ ਜੀ ਜਾਂ ਫਿਰ ਡਿਫਰੈਂਟ ਕਲਰ ਦੇ ਵਿੱਚ, ਜਿਵੇਂ ਤੁਹਾਨੂੰ ਠੀਕ ਲੱਗਦਾ। ਜਿਹੜਾ ਕਲਰ ਤੁਹਾਨੂੰ ਪਸੰਦ ਹੋਇਆ ਜੀ, ਤੁਸੀਂ ਉਹਦੇ ਉੱਪਰ ਬਣਵਾ ਸਕਦੇ ਹੋ। ਤੇ ਬਾਕੀ ਤੁਸੀਂ ਦੱਸਿਓ ਵਾਲਾ ਸੂਟ ਕਿਵੇਂ ਦਾ ਲੱਗਿਆ।
ਨੈਕਸਟ ਸੂਟ ਦਾ ਵੀ ਕਲਰ ਬਹੁਤ ਸੋਹਣਾ ਹੈ। ਫੈਬਰਿਕ ਇਹਦਾ ਰਹੇਗਾ ਜੀ ਰਾਅ ਸਿਲਕ। ਕਢਾਈ ਇਹਦੀ ਬਹੁਤ ਜ਼ਿਆਦਾ ਸੋਹਣੀ ਹੈ, ਹੈਂਡ ਵਰਕ ਦੇ ਵਿੱਚ ਇਹ ਵੀ ਰੈਡੀ ਕੀਤਾ ਹੋਇਆ ਜੀ। ਇਹ ਸ਼ਰਟ ਦੇ ਵਿੱਚ ਕੰਮ ਆਏਗਾ ਸਾਰਾ। ਦੋ ਇੱਥੇ ਆ ਜਾਣਗੇ ਘੇਰੇ ਦੇ ਵਿੱਚ ਬੂਟੇ, ਫਿਰ ਉੱਪਰ ਹਿੱਪ ਕੋਲ ਜੀ, ਫਿਰ ਕਮਰ ਕੋਲ। ਬਹੁਤ ਸੋਹਣਾ ਇਹਦਾ ਵੀ ਕੰਮ ਕੀਤਾ ਹੋਇਆ। ਇਹਦੇ ਵਿੱਚ ਥ੍ਰੈਡ ਲਗਾ ਕੇ ਆਪਾਂ ਨੂੰ ਕੰਮ ਕੀਤਾ ਹੋਇਆ ਜੀ। ਇਹਦਾ ਤੁਸੀਂ ਕੰਮ ਚੈੱਕ ਕਰ ਲਓ, ਬਹੁਤ ਸੋਹਣਾ ਤੇ ਬਹੁਤ ਸੋਹਣੇ ਇਹ ਸੂਟ ਰੈਡੀ ਹੋਏ ਨੇ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਤੇ ਕਲਰ ਦੇ ਉੱਪਰ ਕਰਵਾ ਸਕਦੇ ਹੋ। ਰਾਅ ਸਿਲਕ ਦਾ ਫੈਬਰਿਕ ਹੈ, ਇਹਦੇ ਵਿੱਚ ਲਾਈਨ ਰਹੇਗੀ ਜੀ, ਚੈੱਕ ਕਰ ਲਓ। ਕਲਰ ਚਾਹੇ ਪ੍ਰੋਪਰ ਨਾ ਆਂਦਾ ਹੋਏ, ਪਰ ਕਲਰ ਰਿਐਲਿਟੀ ਦੇ ਵਿੱਚ ਬਹੁਤ ਸੋਹਣਾ ਹੈ। ਲਾਈਟ ਰਸਟੀ ਜਿਹਾ ਹੈਗਾ ਜੀ ਇਹ ਕਲਰ।
ਵਧੀਆ ਆ ਰਿਹਾ।
ਬਾਕੀ ਥੋੜਾ ਬਹੁਤਾ ਜੀ ਪਿਕਚਰ ਦੇ ਵਿੱਚ ਗੂੜਾ ਫਿੱਕਾ ਹੋ ਜਾਂਦਾ। ਇਹ ਆਏਗਾ ਜੀ ਇਹਦੀ ਸਲੀਵਸ ਦਾ ਕੰਮ, ਬਾਂਹ ਦਾ ਕੰਮ ਵੀ ਜਿਹੜਾ ਬਹੁਤ ਭਾਰਾ ਕੀਤਾ ਹੋਇਆ। ਠੀਕ ਹੈ ਜੀ, ਬਹੁਤ ਸੋਹਣਾ ਇਹਦਾ ਜਿਹੜਾ ਸ਼ਰਟ ਦਾ ਕੰਮ ਕੀਤਾ ਹੋਇਆ। ਇਹਦੇ ਨਾਲ ਕੀਤਾ ਹੋਇਆ ਸੇਮ ਦੁਪੱਟਾ ਸ਼ਿਮਰ ਔਰਗੈਂਜ਼ਾ ਦਾ, ਵਿੱਚ ਬਨਾਰਸੀ ਦੀ ਬੂਟੀ ਰਹੇਗੀ। ਖੁੱਲੇ ਡੁੱਲੇ ਤੁਹਾਨੂੰ ਦੁਪੱਟੇ ਮਿਲਣਗੇ ਜੀ ਢਾਈ ਮੀਟਰ। ਬਹੁਤ ਸੋਹਣੀ ਇਹਦੇ ਲੈਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਵੀ ਸੂਟ ਆਪਣਾ ਅਨਸਟਿਚ ਜਾ ਰਿਹਾ ਜੀ। ਤੁਸੀਂ ਕਿਸੇ ਹੋਰ ਕਲਰ ਦੇ ਵਿੱਚ ਵੀ ਕਰਵਾ ਸਕਦੇ ਹੋ। ਜੇ ਕੁ ਜੇ ਕੋਈ ਤੁਸੀਂ ਆਪਣਾ ਡਿਜ਼ਾਈਨ ਦੇਣਾ ਚਾਹੁੰਦੇ ਹੋ, ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਸਾਨੂੰ ਸਿਰਫ ਇੱਕ ਫੋਟੋ ਭੇਜ ਦਿਓ ਵੀ ਤੁਸੀਂ ਇਹਦੇ ਨਾਲ ਦਾ ਸੂਟ ਸਾਨੂੰ ਰੈਡੀ ਕਰਕੇ ਦੇ ਦਿਓ, ਅਸੀਂ ਤੁਹਾਨੂੰ ਸੇਮ ਸੂਟ ਜਿਹੜਾ ਰੈਡੀ ਕਰਕੇ ਦਵਾਂਗੇ ਤੇ ਬਾਕੀ ਹੋਰ ਬੁਟੀਕਾਂ ਤੋਂ ਘੱਟ ਰੇਟ ਦੇ ਨਾਲ। ਨੈਕਸਟ ਸੂਟ, ਇਹ ਨੈਕਸਟ ਸੂਟ ਜੀ ਮੇਰੀ ਸਿਸਟਰ ਦਾ, ਇਹਨੇ ਰੈਡੀ ਕਰਵਾਇਆ ਆਪਣਾ। ਜੇ ਕਿਸੇ ਨੇ ਇਹ ਸੂਟ ਲੈਣਾ ਹੋਇਆ ਵੀ ਲੈ ਸਕਦੇ ਹੋ, ਸੂਟ ਇਹ ਤਿਆਰ ਪਿਆ। ਤੇ ਜੇ ਤੁਸੀਂ ਕਿਸੇ ਹੋਰ ਕਲਰ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਹੋਰ ਤੇ ਵੀ ਰੈਡੀ ਕਰਵਾ ਸਕਦੇ ਹੋ। ਇਹਦਾ ਪਹਿਲਾਂ ਮੈਂ ਸਟੱਫ ਤੁਹਾਨੂੰ ਦੱਸ ਦਿੰਨੀ ਆ। ਕ੍ਰਸ਼ ਸ਼ਿਮਰ ਦੇ ਵਿੱਚ ਇਹ ਸਟੱਫ ਹੈਗਾ ਜੀ, ਬਹੁਤ ਸੋਹਣਾ ਫਾਈਨ ਕੁਆਲਿਟੀ ਦਾ ਪਾਰਟੀ ਵਿਅਰ ਸੂਟ ਹੈਗਾ ਤੇ ਇਹਦੇ ਉੱਪਰ ਆਪਾਂ ਨੇ ਕੀਤਾ ਹੋਇਆ ਹੈਂਡ ਵਰਕ। ਇਹ ਰਹੇਗਾ ਜੀ ਸ਼ਰਟ ਦਾ ਕੰਮ। ਇਹ ਸੂਟ ਆਪਾਂ ਦੁਪੱਟੇ ਦੇ ਨਾਲ ਰੈਡੀ ਕੀਤਾ ਹੋਇਆ। ਅਗਰ ਤੁਸੀਂ ਇਹਦਾ ਪ੍ਰਾਈਸ ਪੁੱਛੋਗੇ ਜੀ, ਦੁਪੱਟੇ ਦੇ ਨਾਲ ਦੱਸਾਂਗੇ। ਦੁਪੱਟੇ ਨੂੰ ਫੋਰ ਸਾਈਡ ਲੈਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਇਹਦਾ ਨੈਕ ਦਾ ਕੰਮ ਰਹੇਗਾ ਜੀ, ਕਲੀਆਂ ਰਹਿਣਗੀਆਂ। ਇਹ ਜਿਹੜੀ ਬੇਲ ਹੈਗੀ ਹੈ, ਜਿਹੜੀ ਚਾਕ ਦੇ ਕੋਲੋਂ ਕਮਰ ਤੱਕ ਆਏਗੀ ਜੀ, ਠੀਕ ਹੈ। ਚਾਕਾਂ ਤੋਂ ਥੋੜੀ ਜਿਹੀ ਅੰਦਰ ਆਏਗੀ, ਪਰ ਕਮਰ ਤੱਕ ਇਹ ਬੇਲ ਆਏਗੀ। ਬਹੁਤ ਸੋਹਣੀ ਡਬਲ ਕਲੀਆਂ ਵਾਲਾ ਤੁਸੀਂ ਸੂਟ ਇਹ ਲੈ ਸਕਦੇ ਹੋ ਸਾਡੇ ਤੋਂ। ਇਹ ਆ ਗਿਆ ਜੀ ਇਹਦੀ ਬਾਜੂ ਦਾ ਕੰਮ, ਬਹੁਤ ਸੋਹਣਾ। ਬਾਜੂ ਦਾ ਕੰਮ ਵੀ ਬਹੁਤ ਸੋਹਣਾ, ਹੈਂਡ ਵਰਕ ਦਾ ਸੂਟ ਬਣਿਆ ਹੋਇਆ, ਕੱਟ ਦਾਣਾ, ਸਿੱਪੀ ਤੇ ਮੋਤੀ ਲਾ ਕੇ ਆਪਾਂ ਨੇ ਇਹ ਸੂਟ ਰੈਡੀ ਕੀਤਾ ਜੀ। ਇਹਦੇ ਨਾਲ ਸਲਵਾਰ ਤੇ ਵੀ ਵਰਕ ਹੈਗਾ।
ਕਲਰ ਬਹੁਤ ਜ਼ਿਆਦਾ ਸੋਹਣਾ ਰਸਟ ਜਿਹਾ ਕਲਰ ਹੈਗਾ ਜੀ, ਪ੍ਰੋਪਰ ਡਾਰਕ ਦੇ ਵਿੱਚ, ਠੀਕ ਹੈ। ਜੇ ਕਿਸੇ ਮੇਰੀ ਭੈਣ ਨੇ ਸੂਟ ਲੈਣਾ ਹੋਇਆ ਤਾਂ ਲੈ ਸਕਦੇ ਹੋ। ਸਟ੍ਰੇਟ ਸਲਵਾਰ ਦਾ ਵਰਕ ਕੀਤਾ ਹੋਇਆ। ਜੇ ਕਿਸੇ ਨੇ ਸੂਟ ਸਟਿਚ ਕਰਵਾ ਕੇ ਲੈਣਾ ਹੋਇਆ ਜੀ, ਸਟਿਚ ਵੀ ਕਰਵਾ ਸਕਦੇ ਹੋ। ਸਟ੍ਰੇਟ ਸਲਵਾਰ ਦਾ ਵਰਕ ਰਹੇਗਾ ਜੀ। ਬਹੁਤ ਸੋਹਣਾ, ਦੇਖੋ ਕਿੰਨਾ ਸੋਹਣਾ ਦਬਕੇ ਦਾ ਕੰਮ, ਕੱਟਦਾਣਾ, ਮੋਤੀ ਸਿੱਪੀ। ਬਾਕੀ ਇਹਦੇ 'ਚ ਆਪਾਂ ਥ੍ਰੈਡ ਲਗਾਇਆ ਹੋਇਆ ਪਿੰਕ ਕਲਰ ਦਾ। ਵਰਕ ਵੀ ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਦੀ ਫੁੱਲ ਫਿਨਿਸ਼ਿੰਗ ਹੈਗੀ ਹੈ ਤੇ ਤੁਸੀਂ ਕੱਪੜੇ ਦੀ ਵੀ ਸਾਡੇ ਤੋਂ ਵਧੀਆ ਆਪਾਂ ਤੁਹਾਨੂੰ ਜਿਹੜਾ ਚੀਜ਼ ਦਵਾਂਗੇ। ਨਾਲ ਇਹਦੇ ਰੱਖਿਆ ਹੋਇਆ ਜੀ ਸ਼ਿਮਰ ਚਨੌਨ ਦਾ ਦੁਪੱਟਾ। ਬੜੀ ਪ੍ਰੋਬਲਮ ਆਂਦੀ ਸੀਗੀ ਜੇ ਆਪਾਂ ਸ਼ਿਮਰ ਕ੍ਰਸ਼ ਦਾ ਸੂਟ ਲੈਂਦੇ ਹਾਂ ਤਾਂ ਔਰਗੈਂਜ਼ਾ ਦਾ ਦੁਪੱਟਾ ਹੀ ਰੈਡੀ ਕਰਵਾਉਣਾ ਪੈਂਦਾ ਸੀ, ਤੇ ਔਰਗੈਂਜ਼ਾ ਦਾ ਜਦੋਂ ਦੁਪੱਟਾ ਆਪਾਂ ਰੈਡੀ ਕਰਵਾਉਂਦੇ ਹਾਂ, ਚਾਹੇ ਆਪਾਂ ਜਿੰਨਾ ਮਰਜ਼ੀ ਫੁੱਲ ਪਿਓਰ ਚਨੌਨ ਦਾ ਲੈ ਲਈਏ ਜੀ, ਫਿਰ ਵੀ ਉਹ ਸਲਿੱਪ ਤਾਂ ਕਰਦਾ ਹੀ ਹੈ। ਤੇ ਆਪਾਂ ਉਹਦੇ ਲਈ ਲੈ ਕੇ ਆਏ ਹਾਂ ਜੀ ਸ਼ਿਮਰ ਚਨੌਨ ਦਾ ਦੁਪੱਟਾ। ਇਹਦੇ 'ਚ ਤੁਸੀਂ ਚੈੱਕ ਕਰ ਲਓ ਜੀ, ਜਿਵੇਂ ਸ਼ਿਮਰ ਕ੍ਰਸ਼ ਦੇ ਵਿੱਚ ਹੈਗਾ, ਸ਼ਿਮਰ ਉਹਦੇ ਪਲੇਨ ਦੇ ਵਿੱਚ ਚਾਹੇ ਆ ਜੇ ਜੀ, ਚਾਹੇ ਕ੍ਰਸ਼ ਦੇ ਵਿੱਚ ਆ ਜੇ, ਉਹਦੇ 'ਚ ਸ਼ਾਈਨਿੰਗ ਹੁੰਦੀ ਹੈ, ਤਾਂ ਇਸ ਦੁਪੱਟੇ ਦੇ ਵਿੱਚ ਵੀ ਸ਼ਾਈਨਿੰਗ ਹੈਗੀ ਹੈ। ਸੇਮ ਸਲਵਾਰ ਨਾਲ ਦਾ ਲਾ ਲਓ ਜਾਂ ਤੁਸੀਂ ਸ਼ਰਟ ਨਾਲ ਦਾ, ਸੇਮ ਡਾਈ ਹੋਏਗਾ ਜੀ। ਇਹਨੂੰ ਆਪਾਂ ਨੇ ਦੇਖੋ ਕਿੰਨੀ ਸੋਹਣੀ ਲੇਸ ਲਗਾ ਕੇ, ਗੋਟਾ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਜਿਹੜੀ ਫਿਨਿਸ਼ਿੰਗ ਕੀਤੀ ਹੋਈ ਹੈ ਜੀ, ਗੋਮਲ ਕੀਤੀ ਹੋਈ ਹੈ ਤੇ ਢਾਈ ਮੀਟਰ ਦਾ ਦੁਪੱਟਾ ਹੈਗਾ, ਲੇਸ ਲੱਗੀ ਹੋਈ ਹੈ। ਜੇ ਕਿਸੇ ਮੇਰੀ ਭੈਣ ਨੇ ਸੂਟ ਲੈਣਾ ਹੋਇਆ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਆਨਲਾਈਨ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ। ਜਿਹੜਾ ਆਪਣਾ ਕੋਰੀਅਰ ਚਾਰਜਿਸ ਨੇ ਜੀ, ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਹੈ। ਜੇ ਤੁਸੀਂ ਕਿਤੇ ਸਾਨੂੰ ਬਾਹਰ ਬੈਠੇ ਦੇਖ ਰਹੇ ਹੋ ਤਾਂ ਆਪਾਂ ਤੁਹਾਡਾ ਬਾਹਰ ਵੀ ਕੋਰੀਅਰ ਭੇਜ ਦੇਵਾਂਗੇ, ਠੀਕ ਹੈ ਜੀ। ਖੁੱਲਾ ਡੁੱਲਾ ਹੈਗਾ ਦੁਪੱਟਾ। ਨੈਕਸਟ ਸੂਟ ਜਿਹੜੇ ਆਪਣੇ ਹੈਗੇ ਨੇ ਸ਼ਿਮਰ ਦੇ ਵਿੱਚ, ਸੌਰੀ, ਇਹ ਸੂਟ ਵੀ ਆਪਣੇ ਅਨਸਟਿਚ ਜਾ ਰਹੇ ਨੇ ਤੇ ਬਹੁਤ ਜ਼ਿਆਦਾ ਪਿਆਰ ਦਿੱਤਾ। ਇਹ ਸੂਟ ਹੈਗੇ ਵੀ ਨਾਰਮਲ ਰੇਂਜ ਦੇ ਸੀਗੇ ਤੇ ਤਾਂ ਹੀ ਸਾਰੇ ਕਸਟਮਰਸ ਨੇ ਬਾਏ ਕੀਤੇ ਨੇ ਇਹ ਸੂਟ। ਇਹਦੇ ਨਾਲ ਇਹ ਪਲੇਨ ਸਲਵਾਰ ਰਹੇਗੀ। ਸ਼ਿਮਰ ਬਨਾਰਸੀ ਦੀ ਸ਼ਰਟ ਹੈ ਜੀ ਤੇ ਸ਼ਿਮਰ ਪਲੇਨ ਦੇ ਵਿੱਚ ਇਹ ਹੈਗੀ ਹੈ ਬਾਟਮ। ਨਾਲ ਇਹਦੇ ਰੱਖਿਆ ਹੋਇਆ ਜੀ ਸ਼ਿਮਰ ਚਨੌਨ ਦਾ ਦੁਪੱਟਾ। ਬਹੁਤ ਬਰੀਕ ਜੀ ਆਪਾਂ ਲੇਸ ਲਗਾ ਕੇ ਤੇ ਆਪਾਂ ਇਹਨੂੰ ਰੈਡੀ ਕੀਤਾ। ਇਹ ਦੁਪੱਟੇ ਨਾਲ ਸੂਟ ਅਨਸਟਿਚ ਜਾ ਰਹੇ ਨੇ। ਜੇ ਕਿਸੇ ਮੇਰੀ ਭੈਣ ਨੇ ਕਿਸੇ ਹੋਰ, ਇਹਦੇ ਵਿੱਚ ਅੱਠ ਕਲਰ ਹੈਗੇ ਨੇ, ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋ। ਦੋ ਕਲਰ ਮੈਂ ਤੁਹਾਨੂੰ ਇਹ ਫੋਟੋ ਦੇ ਵਿੱਚ ਦਿਖਾ ਦਾਂਗੀ ਕਿਉਂਕਿ ਇਹ ਕਸਟਮਰ ਨੇ ਸਾਡੇ ਤੋਂ ਲਏ ਨੇ ਤੇ ਬਹੁਤ ਹੀ ਸੋਹਣਾ ਇਹਦਾ ਸਟੱਫ ਹੈਗਾ। ਬਾਕੀ ਜੇ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋ, ਅੱਠ ਕਲਰ ਹੈਗੇ ਨੇ ਜੀ ਸਾਡੇ ਕੋਲ, ਚਾਰ ਕਲਰ ਲਾਈਟ ਨੇ, ਚਾਰ ਕਲਰ ਡਾਰਕ ਨੇ। ਤੁਸੀਂ ਸਾਨੂੰ WhatsApp ਦੇ ਉੱਪਰ ਮੈਸੇਜ ਕਰ ਦਿਓ ਵੀ ਇਹਦੇ ਨਾਲ ਦੇ ਸਾਨੂੰ ਸੂਟਾਂ ਦੀ ਫੋਟੋ ਭੇਜ ਦਿਓ, ਅਸੀਂ ਤੁਹਾਨੂੰ ਫੋਟੋ ਭੇਜ ਦਾਂਗੇ। ਬਿਲਕੁਲ ਵੀ ਚੁੱਭਣ ਵਾਲਾ ਕੱਪੜਾ ਨਹੀਂ ਹੈਗਾ। ਦੂਜੇ ਪਾਸੇ ਵੀ ਤੁਸੀਂ ਚੈੱਕ ਕਰ ਲਓ, ਐਨ ਫਿਨਿਸ਼ਿੰਗ ਵਾਲਾ ਕੱਪੜਾ ਹੈਗਾ ਜੀ। ਇਹ ਤਾਂ ਸਿੱਧਾ ਪਾਸੇ ਜੀ। ਤੇ ਇਹਦੇ ਨਾਲ ਤੁਸੀਂ ਚੈੱਕ ਕਰੋ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਪਹਿਲੇ ਸੂਟ ਦੇ ਵਿੱਚ ਰਸਟ ਦੇ ਵਿੱਚ, ਜਿਵੇਂ ਪਲੇਨ ਦੇ ਵਿੱਚ ਆ ਗਿਆ ਜੀ ਸ਼ਿਮਰ, ਬਿਲਕੁਲ ਨਾਲ ਦੁਪੱਟਾ ਮੈਚ ਕੀਤਾ ਹੋਇਆ।
ਇੱਕ ਕਲਰ ਇਹਦੇ 'ਚ ਹੈਗਾ ਜੀ hot pink magenta colour, check ਕਰੋ। ਇਹਦੇ ਨਾਲ ਵੀ ਸੇਮ ਹੈਗੀ ਹੈ ਜੀ ਸਲਵਾਰ। ਤੇ ਘੱਟ ਰੇਂਜ ਦੇ ਸੂਟ ਨੇ। ਮੇਰੀ ਰਿਕੁਐਸਟ ਹੈ ਜੀ, ਕਮੈਂਟਾਂ ਦੇ ਵਿੱਚ ਰੇਟ ਨਾ ਪੁੱਛਿਆ ਕਰੋ, ਕਿਉਂਕਿ ਕਈ ਲੋਕ, ਕਈ ਕਸਟਮਰ ਜਾਂ ਲਾ ਲਓ ਤੁਸੀਂ ਪਰਸਨ ਐਵੇਂ ਦੇ ਹੁੰਦੇ ਨੇ ਜਿਨ੍ਹਾਂ ਨੇ ਸੂਟ ਨਹੀਂ ਵੀ ਲੈਣੇ ਹੁੰਦੇ ਤਾਂ ਵੀ ਰੇਟ ਪੁੱਛੀ ਜਾਂਦੇ ਨੇ। ਫਿਰ ਐਵੇਂ ਕਿਸੇ ਨੂੰ ਵੱਧ ਲੱਗਦਾ, ਕਿਸੇ ਨੂੰ ਘੱਟ ਲੱਗਦਾ ਜੀ। ਪਰ ਜਿਹਨੂੰ ਚੀਜ਼ ਦੀ ਪਹਿਚਾਣ ਹੈ ਤੇ ਉਹ ਮੇਰੀਆਂ ਭੈਣਾਂ ਜ਼ਰੂਰ ਲੈਂਦੀਆਂ ਨੇ। ਤੇ ਜਿਵੇਂ ਤੁਹਾਨੂੰ ਪਤਾ ਹੈ ਜੀ, ਬੁਟੀਕ ਦੇ ਉੱਪਰ ਕੱਪੜਾ ਵੀ ਸਸਤਾ ਬਿਲਕੁਲ ਨਹੀਂ ਰੱਖਿਆ ਜਾਂਦਾ ਹੈਗਾ। ਫਿਰ ਅਗਲਾ ਕਹਿ ਦਿੰਦਾ ਵੀ ਜੇ ਸਸਤਾ ਤਾਂ ਫਿਰ ਫਿਰ ਕਹਿੰਦੇ ਨੇ ਇਹਨਾਂ ਨੂੰ ਵਧੀਆ ਨਹੀਂ ਹੋਣਾ ਜੀ। ਜੇ ਆਪਾਂ ਕੱਪੜਾ ਵਧੀਆ ਲੈਂਦੇ ਆ ਤੇ ਫਿਰ ਉਹ ਮਹਿੰਗਾ ਤਾਂ ਜ਼ਰੂਰ ਹੋਏਗਾ। ਜਿਹੜੀਆਂ ਭੈਣਾਂ ਮੇਰੀਆਂ ਲੈਂਦੀਆਂ ਨੇ ਤਾਂ ਉਹ ਤੁਸੀਂ ਉਹਨਾਂ ਨੂੰ ਪਤਾ ਹੈ ਜੀ ਕੱਪੜਾ ਬੁਟੀਕ ਤੇ ਮਹਿੰਗਾ ਕਿਉਂ ਹੁੰਦਾ, ਕੁਆਲਿਟੀ ਦਾ ਹੁੰਦਾ ਜੀ। ਠੀਕ ਹੈ, ਢਾਈ ਮੀਟਰ ਸਲਵਾਰ ਤੇ ਢਾਈ ਮੀਟਰ ਸ਼ਰਟ ਦਾ ਕੱਪੜਾ ਮਿਲੇਗਾ। ਇੱਕ ਸੂਟ ਆਪਾਂ ਨੇ ਬਲੈਕ ਆਂਟੀ ਜੀ ਦਾ ਸਟਿਚ ਕੀਤਾ ਜੀ, ਬਹੁਤ ਸੋਹਣਾ। ਜੇ ਕਿਸੇ ਮੇਰੀ ਭੈਣ ਨੇ ਲੈਣਾ ਹੋਇਆ, ਬਲੈਕ ਕਲਰ ਦੇ ਵਿੱਚ ਹੈਗਾ ਜੀ ਇਹ ਸੇਮ, ਵਿੱਚ ਸੈਲਫ ਬਣੀ ਹੋਈ ਹੈ ਜੀ ਬਹੁਤ ਸੋਹਣੀ। ਤੇ ਇਹਦਾ ਆਪਾਂ ਨੈਕ ਡਿਜ਼ਾਈਨ ਕੀਤਾ ਹੋਇਆ ਗੋਲਡਨ ਪਾਈਪਿੰਗ ਲਗਾ ਕੇ। ਠੀਕ ਹੈ ਜੀ, ਇਹਦੇ ਨਾਲ ਸਲਵਾਰ ਰਹੇਗੀ ਛੋਟੀ ਬੁੱਟੀ ਦੀ। ਨਾਲ ਆਪਾਂ ਨੇ ਔਰਗੈਂਜ਼ਾ ਦੇ ਵਿੱਚ ਰੱਖਿਆ ਹੋਇਆ ਦੁਪੱਟਾ। ਦੁਪੱਟੇ ਦੇ ਵਿੱਚ ਵੀ ਆਪਾਂ ਨੇ ਬੁੱਟੀ ਵਾਲਾ ਦੁਪੱਟਾ ਰੈਡੀ ਕੀਤਾ। ਨਾਲ ਆਪਾਂ ਲਗਾਈ ਹੋਈ ਹੈ ਜੀ ਗੋਲਡਨ ਕਲਰ ਦੀ ਲੈਸ। ਦੇਖੋ ਦੁਪੱਟਾ ਕਿੰਨਾ ਸੋਹਣਾ ਤੇ ਸੂਟ ਦੀ ਫੁੱਲ ਗ੍ਰੇਸ ਚੈੱਕ ਕਰੋ ਜੀ। ਜੇ ਮੇਰੀ ਭੈਣ ਨੇ ਕਿਸੇ ਨੇ ਅਨਸਟਿਚ ਸੂਟ ਲੈਣਾ, ਸਲਵਾਰ ਕਮੀਜ਼ ਮਤਲਬ, ਉਹ ਵੀ ਲੈ ਸਕਦੇ ਹੋ। ਜੇ ਕਿਸੇ ਨੇ ਦੁਪੱਟੇ ਨਾਲ ਰੈਡੀ ਕਰਕੇ ਲੈਣਾ ਤਾਂ ਤੁਸੀਂ ਦੁਪੱਟੇ ਨਾਲ ਵੀ ਲੈ ਸਕਦੇ ਹੋ। ਬਾਕੀ ਜੇ ਮੇਰੀ ਭੈਣ ਕਿਸੇ ਨੇ ਸਟਿਚਿੰਗ ਕਰਵਾ ਕੇ ਲੈਣੀ ਹੋਈ, ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ ਜੀ। ਜਿੱਪ ਲਗਾ ਕੇ ਆਪਾਂ ਨੇ ਸਟਿਚਿੰਗ ਕੀਤੀ ਹੋਈ ਹੈ। ਜੇ ਕਿਸੇ ਭੈਣ ਨੇ ਸਟਿਚਿੰਗ ਜਿੱਪ ਲਵਾ ਕੇ ਕਰਨੀ ਹੈ ਤਾਂ ਮੈਜ਼ਰਮੈਂਟ ਦੇ ਵਿੱਚ ਲਿਖ ਦਿਓ। ਪਰ ਰਿਕੁਐਸਟ ਹੈ ਜੀ, ਆਰਡਰ ਜ਼ਰੂਰ ਦਿਓ ਕਿਉਂਕਿ ਸਾਨੂੰ ਕੰਮ ਦੀ ਬਹੁਤ ਜ਼ਿਆਦਾ ਲੋੜ ਹੈ। ਨੈਕਸਟ ਸੂਟ ਹੈਗਾ ਜੀ ਬਰਬਰੀ ਦਾ। ਪ੍ਰਿੰਟ ਚੈੱਕ ਕਰ ਲਓ ਜੀ, ਬਹੁਤ ਸੋਹਣਾ ਬਰਬਰੀ ਦਾ। ਇਹ ਪਹਿਲਾਂ ਵੀ ਆਪਾਂ ਕਾਫੀ ਅਨਸਟਿਚ ਵੀ ਸੇਲ ਕੀਤੇ ਸੀਗੇ। ਠੀਕ ਹੈ ਜੀ, ਤੇ ਆਪਾਂ ਨੇ ਰੈੱਡ ਕਲਰ ਦੀ ਲੈਸ ਲਗਾ ਕੇ ਚੌਰਸ ਨੈਕ ਬਣਾਇਆ ਜੀ ਇਹਦਾ। ਕਫ ਵਾਲੀ ਬਾਜੂ ਰਹੇਗੀ। ਨਾਲ ਇਹਦੇ ਸਲਵਾਰ ਦੇ ਵਿੱਚ ਆਪਾਂ ਨੇ ਲੇਸ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਆ। ਦੁਪੱਟਾ ਰਹੇਗਾ ਜੀ ਇਹਦਾ ਬਰਬਰੀ ਦਾ।
ਦੁਪੱਟੇ ਨੂੰ ਵੀ ਲੈਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਦੁਪੱਟਾ ਇਹਦਾ ਖੁੱਲ੍ਹਾ ਡੁੱਲਾ ਰਹੇਗਾ ਜੀ। ਦੁਪੱਟੇ ਨੂੰ ਦੇਖੋ ਕਿੰਨੀ ਸੋਹਣੀ ਲੈਸ ਲਗਾ ਕੇ ਫਿਨਿਸ਼ਿੰਗ ਕਰ ਦਿੱਤੀ ਹੈ। ਦੁਪੱਟੇ ਨੂੰ ਲੈਸ ਨਹੀਂ ਸੀ ਹੈਗੀ ਤੇ ਤੁਸੀਂ ਦੁਪੱਟੇ ਨੂੰ ਲੈਸ ਲਗਾ ਕੇ ਫਿਨਿਸ਼ਿੰਗ ਕਰਵਾ ਕੇ ਵੀ ਲੈ ਸਕਦੇ ਹੋ। ਇਹਦੇ 'ਚ ਹੋਰ ਪ੍ਰਿੰਟ ਤੁਹਾਨੂੰ ਮਿਲ ਜਾਣਗੇ ਜੀ ਤੇ ਇਹਦੇ 'ਚ ਸੇਮ ਪ੍ਰਿੰਟ ਨਹੀਂ ਮਿਲਣਾ ਹੈਗਾ। ਅਗਰ ਮਿਲਿਆ ਤਾਂ ਮੈਂ ਤੁਹਾਨੂੰ ਜ਼ਰੂਰ ਦੱਸ ਦਾਂਗੀ। ਜੇ ਮਿਲਿਆ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ ਜਾਂ ਫਿਰ ਡਿਫਰੈਂਟ ਪ੍ਰਿੰਟ ਦੇ ਵਿੱਚ ਸੂਟ ਤੁਸੀਂ ਬਰਬਰੀ ਦੇ ਵਿੱਚ ਸਿਲੈਕਟ ਕਰਕੇ ਲੈ ਸਕਦੇ ਹੋ। ਚਲੋ ਠੀਕ ਹੈ ਜੀ, ਆਪਾਂ ਅੱਜ ਤੁਹਾਨੂੰ ਕਾਫੀ ਸਾਰੇ ਸੂਟ ਦਿਖਾਏ ਨੇ ਤੇ ਕਾਫੀ ਸੋਹਣੇ ਸੀਗੇ। ਤੁਸੀਂ ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ। ਤੇ ਜੇ ਤੁਹਾਨੂੰ ਕੋਈ ਤੁਹਾਡੇ ਕੋਲ ਆਪਣਾ ਡਿਜ਼ਾਈਨ ਹੈਗਾ, ਤੁਸੀਂ ਆਪਣੇ ਆਪਣਾ ਡਿਜ਼ਾਈਨ ਦਾ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ, ਮਸ਼ੀਨ ਵਰਕ, ਹੈਂਡ ਵਰਕ, ਆਰੀ ਵਰਕ ਜਾਂ ਕੋਈ ਪ੍ਰਿੰਟਡ ਸੂਟ ਲੈਣਾ ਚਾਹੁੰਦੇ ਹੋ, ਤਾਂ ਸਾਨੂੰ ਜ਼ਰੂਰ ਸੇਵਾ ਦਾ ਮੌਕਾ ਜ਼ਰੂਰ ਦਿਓ। ਆਪਾਂ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ। ਸਾਨੂੰ ਦੱਸਿਓ ਅੱਜ ਵਾਲੇ ਸੂਟ ਕਿਵੇਂ ਦੇ ਲੱਗੇ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ, ਤੇ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ ਹੋਰ ਸੂਟਾਂ ਦੇ ਨਾਲ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।